ਪੰਜਾਬ ਦੇ ਵਿੱਚ ਜਿੱਥੇ ਨਿੱਤ ਦਿਨ ਵਾਰਦਾਤਾਂ ਹੋ ਰਹੀਆਂ ਨੇ ਇਸੇ ਤਹਿਤ ਚੋਰੀ ਅਤੇ ਠੱਗੀ ਦੇ ਮਾਮਲੇ ਵੀ ਲਗਾਤਾਰ ਸਾਹਮਣੇ ਆ ਰਹੇ ਨੇ ਇੱਕ ਮਾਮਲਾ ਸਾਹਮਣੇ ਆਇਆ ਬਟਾਲਾ ਤੋਂ ਜਿੱਥੇ ਕਥਿਤ ਤੌਰ ਤੇ ਕੁਝ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਦੇ ਉੱਤੇ ਦੋਸ਼ ਹੈ ਕਿ ਉਹਨਾਂ ਨੇ ਏਟੀਐਮ ਕੱਟਣ ਦੀ ਕੋਸ਼ਿਸ਼ ਕੀਤੀ ਇਹ ਵੀ ਜਾਣਕਾਰੀ ਹੈ ਕਿ YouTube ਤੋਂ ਆਨਲਾਈਨ ਸਾਰਾ ਸਮਾਨ ਦੇਖ ਕੇ ਮੰਗਵਾਇਆ ਗਿਆ ਅਤੇ ਇਸ ਤੋਂ ਬਾਅਦ ਇਸ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ ਤਾਂ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਸੋ ਪੁਲਿਸ ਹੁਣ ਮੁਲਜ਼ਮਾ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲੈ ਕੇ ਪੁੱਛਗਿੱਛ ਕਰੇਗੀ ਪੁਲਿਸ ਲਾਈਨ ਵਿੱਚ ਐਸਪੀ ਡਾਕਟਰ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਤਿਬੜੀ ਕੈਂਟ ਗੁਰਦਾਸਪੁਰ 14 ਦੇ ਵਿੱਚ ਰੈਜੀਮੈਂਟ ਦੇ ਵਿੱਚ ਤਾਇਨਾਤ ਇੱਕ ਫੌਜ ਦੇ ਹਵਲਦਾਰ ਪ੍ਰਵੀਨ ਕੁਮਾਰ ਆਪਣੇ ਦੋ ਸਾਥੀਆਂ ਹਿਰਾ ਮਸੀ ਤਿਬੜੀ ਕੈਂਟ ਵਿੱਚ ਜੋ ਪ੍ਰਾਈਵੇਟ ਕੰਮ ਕਰਦਾ ਤੇ ਇਸ ਤੋਂ ਆਰਮੀ ਕੈਂਟ ਵਿੱਚ ਜਾਣ ਦੇ ਲਈ ਇਹਨਾਂ ਦੇ ਕੋਲੇ ਜੋ ਕਾਰਡ ਵੀ ਜਾਰੀ ਹੋਇਆ ਤੋਂ ਇਹਨਾਂ ਦੇ ਉੱਤੇ ਦੋਸ਼ ਹੈ ਕਿ ਇਹਨਾਂ ਨੇ SBI ਦਾ ATM 6 ਜਨਵਰੀ ਨੂੰ ਗੈਸ ਕਟਰ ਦੇ ਨਾਲ ਕੱਟਣ ਦੀ ਕੋਸ਼ਿਸ਼ ਕੀਤੀ ਜਦੋਂ ਕਿ 7 ਜਨਵਰੀ ਦੀ ਰਾਤ ਨੂੰ ਹੀ ਦਿਨਾਨਗਰ ਦੇ ਪਿੰਡ ਪਟੋਆ ਵਿੱਚ ਵੀ PNB ਦਾ ATM ਤੋੜਨ ਦੀ ਕੋਸ਼ਿਸ਼ ਕੀਤੀ ਕਰ ਪੁਲਿਸ ਦੇ ਮੁਤਾਬਕ ਮੁਲਜ਼ਮਾਂ ਤੋਂ ਗੈਸ ਸਿਲੰਡਰ ਕਟਰ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ ਜੀ ਅੱਜ ਦੀ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ ਡਿਸਟ੍ਰਿਕਟ ਗੁਰਦਾਸਪੁਰ ਦੇ ਅੰਦਰ ਬਟਾਲਾ ਜ਼ਿਲ੍ਹਾ ਤੇ ਗੁਰਦਾਸਪੁਰ ਜ਼ਿਲ੍ਹੇ ਦੇ ਅੰਦਰ ਦੋ ਅਟੈਂਪਟਸ ਹੋਈਆਂ ਸੀਗੀਆਂ ਐਸਬੀਆਈ ਬੈਂਕ ਦੀ ਏਟੀਐਮ ਦੇ ਉੱਤੇ ਤੇ ਪੀਐਨਬੀ ਬੈਂਕ ਦੇ ਏਟੀਐਮ ਦੇ ਉੱਤੇ ਇਹ ਰਾਤ ਨੂੰ ਜਿਹੜਾ ਸਾਡੇ 6 ਤਰੀਕ ਦੀ ਰਾਤ ਨੂੰ ਡੇਰੀਵਾਲ ਅਡੇ ਦੇ ਉੱਤੇ ਇਸ ਪੀਐਸ ਏਖਵਾ ਦੇ ਵਿੱਚ ਇਹਨਾਂ ਨੇ ਐਸਬੀਆਈ ਦਾ ਇੱਕ ਏਟੀਐਮ ਸੀਗਾ ਉਹਨੂੰ ਸ਼ਟਰ ਤੋੜ ਕੇ ਗੈਸ ਕਟਰ ਦੇ ਨਾਲ ਏਟੀਐਮ ਲੁੱਟਣ ਦੀ ਕੋਸ਼ਿਸ਼ ਕੀਤੀ ਸੀਗੀ ਉਹਦੇ ਵਿੱਚ ਅਸੀਂ ਪਰਚਾ ਦਰਜ ਕੀਤਾ ਸੀਗਾ ਐਫਆਈਆਰ ਨੰਬਰ 2612025 ਨੂੰ ਅੰਡਰ ਸੈਕਸ਼ਨ 3314 305 3244 62 ਬੀਐਨਐਸ ਪੀਐਸ ਏਖਵਾ ਐਂਡ ਇਸ ਤੋਂ 2 ਦਿਨ ਬਾਅਦ ਹੀ ਇੱਕ ਹੋਰ ਅਟੈਂਪਟ ਹੋਈ ਪੀਐਸ ਦੀਨਾ ਨਗਰ ਦੇ ਵਿੱਚ ਅੱਡਾ ਇਹ ਹੈਗਾ ਬਟੂਆ ਜਿਹਦੇ ਵਿੱਚ ਪੀਐਨਬੀ ਬੈਂਕ ਦਾ ਏਟੀਐਮ ਸੀਗਾ ਉੱਥੇ ਵੀ ਉਹਨਾਂ ਨੇ ਸਿਮਲਰ ਅਟੈਂਪਟ ਕੀਤੀ ਗੈਸ ਕਟਰ ਦੇ ਨਾਲ ਪਹਿਲੋ ਸ਼ਟਰ ਤੋੜਿਆ ਤੇ ਉਸ ਤੋਂ ਬਾਅਦ ਏਟੀਐਮ ਨੂੰ ਤੋੜ ਕੇ ਉਹਦੇ ਵਿੱਚੋਂ ਜਿਹੜੀ ਲੂਟ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਤੇ ਇਹਨੂੰ ਬੜੇ ਹੀ ਸੰਜੀਦਗੀ ਨਾਲ ਦੇਖਦੇ ਹੋਏ ਮਾਨਯੋਗ ਐਸਐਸਪੀ ਬਟਾਲਾ ਸੋਹੇਲ ਮੀ ਜੀ ਆਈਪੀਐਸ ਉਹਨਾਂ ਨੇ ਡੀਐਸਪੀ ਸਿਟੀ ਤੇ ਡੀਐਸਪੀ ਡੀ ਰਿਪੂਤਪਨ ਜੀ ਉਹਨਾਂ ਦੇ ਅੰਡਰ ਜਿਹੜੀਆਂ ਟੀਮਸ ਦਾ ਗਠਨ ਕੀਤਾ ਐਸਐਚਓ ਸੇਖਵਾ ਤੇ ਇੰਚਾਰਜ ਸੀ ਹੈ ਇਹ ਸੁਖਰਾ ਸਿੰਘ ਇਹਨਾਂ ਨੇ ਇਸ ਟੀਮਸ ਨੂੰ ਹੀ ਹੈਡ ਕੀਤਾ ਤੇ ਅਸੀਂ ਇਹ ਜਿਹੜੇ ਦੋ ਇਨਸੀਡੈਂਟ ਸੀਗੇ ਇਹਨਾਂ ਨੂੰ ਸੁਲਝਾਉਣ ਦੇ ਵਿੱਚ ਕਾਮਯਾਬ ਹੋਏ ਆ ਚਾਰ ਦਿਨਾਂ ਦੇ ਅੰਦਰ ਅੰਦਰ ਹੀ ਅਸੀਂ ਇਹਨੂੰ ਸੁਲਝਾਉਣ ਦੇ ਵਿੱਚ ਕਾਮਯਾਬ ਹੋਏ ਆ ਜਿਦੇ ਵਿੱਚ ਤਿੰਨ ਦੋਸ਼ੀ ਜਿਹੜੇ ਨੇ ਅਰੈਸਟ ਕੀਤੇ ਗਏ ਨੇ ਇਹ ਤਿੰਨ ਦੋਸ਼ੀ ਜਿਹੜੇ ਨੇ ਇਹਨਾਂ ਦੇ ਨਾਮ ਹੈ ਹੀਰਾ ਮਸੀ ਪੁੱਤਰ ਜੋਰਾ ਮਸੀ ਗੋਲਡੀ ਪੁੱਤਰ ਰੂਪਲਾਲ ਜਿਹੜੇ ਕਿ ਸੋਰੀਆਂ ਬਾਂਗਰ ਪੀਐਸ ਕਾਨੂੰਵਾਨ ਦੇ ਰਹਿਣ ਵਾਲੇ ਨੇ ਤੇ ਇਹਨਾਂ ਦੇ ਨਾਲ ਇੱਕ ਜਿਹੜਾ ਦੋਸ਼ੀ ਹੈ ਉਹ ਫੌਜ ਵਿੱਚ ਕੰਮ ਕਰਦਾ ਹੈ ਹੌਲਦਾਰ ਪ੍ਰਵੀਨ ਕੁਮਾਰ ਪੁੱਤਰ ਸੂਬ ਕਰਮ ਵਾਸੀ ਗਰੋਟਾ ਤਹਿਸੀਲ ਪਾਲਵਲ ਜ਼ਿਲ੍ਹਾ ਹੋਡਲ ਹਰਿਆਣੇ ਦਾ ਜੋ ਕਿ ਇੱਥੇ ਪੋਸਟਡ ਤਿਬੜੀ ਕੈਂਟ ਵਿੱਚ ਪੋਸਟਡ ਸੀਗਾ ਸੋ ਇਹ ਜਿਹੜੇ ਤਿੰਨ ਦੋਸ਼ੀ ਨੇ ਇਹਨਾਂ ਨੂੰ ਐਪਰੀਹੈਂਡ ਕੀਤਾ ਗਿਆ ਇਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਇਹਨਾਂ ਪਾਸੋਂ ਜਿਹੜਾ ਗੈਸ ਕਟਰ ਸਿਲੰਡਰ ਹੈ ਉਹ ਵੀ ਰਿਕਵਰ ਕੀਤਾ ਗਿਆ ਨਾਲ ਮੋਟਰਸਾਈਕਲ ਜਿਹੜਾ ਹੈ ਉਹ ਵੀ ਰਿਕਵਰ ਕੀਤਾ ਗਿਆ ਤੇ ਹੁਣ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਏਗਾ ਤੇ ਅੱਗੇ ਤਫਤੀਸ਼ ਨੂੰ ਵਧਾਇਆ ਜਾਏਗਾ ਜਿਹੜਾ ਇਹ ਫੌਜੀ ਹੈ ਇਹ ਤਿਬੜੀ ਕੈਂਟ ਵਿੱਚ ਪੋਸਟਡ ਸੀਗਾ ਤੇ ਇਹਨਾਂ ਦੇ ਵਿੱਚੋਂ ਜਿਹੜਾ ਇੱਕ ਦੋਸ਼ੀ ਹੈ ਹੀਰਾ ਮਸੀ ਇਹ ਇਹ ਵੀ ਉਹਦੇ ਵਿੱਚ ਤਿਬੜੀ ਕੈਂਟ ਵਿੱਚ ਪ੍ਰਾਈਵੇਟ ਤੌਰ ਤੇ ਕੰਮ ਕਰਦਾ ਸੀਗਾ ਐਜ਼ ਉੱਥੇ ਭਾਂਡੇ ਮਾਰਜਣ ਦੀ ਜੋ ਇਹਦੀ ਡਿਊਟੀ ਸੀਗੀ ਤੇ ਇਹਦੇ ਕੋਲ ਗੇਟ ਪਾਸ ਵੀ ਸੀਗਾ ਕੈਂਟ ਦਾ ਇਹ ਉਸੇ ਜਿਹੜਾ ਵਸਿਨਿਟੀ ਦੇ ਵਿੱਚ ਸੇਮ ਵਸਿਨਿਟੀ ਦੇ ਹੋਣ ਦੇ ਵਿੱਚ ਇਹਨਾਂ ਦਾ ਤਾਲਮੇਲ ਹੋਇਆ ਤੇ ਇਹਨਾਂ ਨੇ ਇਹ ਪਲਾਨ ਬਣਾਇਆ ਕਿ ਵਿੱਚ ਕਟਰ ਜਾਂ ਉਹਨਾਂ ਕੋ ਸਪਰੇ ਸੀ ਕਿਸ ਲੈਵਲ ਦੀ ਹੈ ਕਿਸ ਕੈਟਾਗਰੀ ਦੀ ਜੀ ਇੱਥੇ ਦੱਸਣਾ ਚਾਹਵਾਂਗਾ ਕਿ ਇਹਨਾਂ ਦੀ ਮਜਦੀਦ ਪੁੱਛਗਿੱਛ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਜਿਹੜਾ ਏਟੀਐਮ ਤੋੜਨ ਦੀ ਜਿਹੜੀ ਟ੍ਰੇਨਿੰਗ ਹੈ ਇਹ YouTube ਤੋਂ ਹਾਸਲ ਕੀਤੀ ਤੇ ਇਹਨਾਂ ਨੇ ਜਿਹੜੇ ਇਹ ਇਕਵਿਪਮੈਂਟ ਹੈ ਇਹ ਵੀ ਆਨਲਾਈਨ ਮੰਗਾਏ ਆ ਬਾਕੀ ਇਹਨਾਂ ਦੀ ਕਿਸ ਲੈਵਲ ਦੀ ਟ੍ਰੇਨਿੰਗ ਹੋਈ ਹੈ ਇਹਨਾਂ ਨੇ ਕਿਸ ਲੈਵਲ ਤੇ ਉਹਨਾਂ ਨੂੰ ਪਹਿਲਾਂ ਟੈਸਟ ਕੀਤਾ ਇਹ ਸਾਰੀ ਹੁਣ ਅਸੀਂ ਤਫ਼ਤੀਸ਼ ਦੇ ਵਿੱਚ ਸਾਹਮਣੇ ਲਿਆਵਾਂਗੇ ਆਰ ਵੀ ਪਰਸਨ ਹੈ ਇਹ ਤੇ ਬੜੀ ਕੈਂਟ ਜੋ ਆਪ ਜੀ ਕਿੰਨਾ ਮੁਸ਼ਰਕਤ ਕਰੀ ਵੀ ਪੁਲਿਸ ਨੂੰ ਇਹਨੂੰ ਅਰੈਸਟ ਕਰਕੇ ਜਾਇਨ ਨੂੰ ਟ੍ਰਾਂਸਫਰ ਜੀ ਮੁਸ਼ਕਤ ਤੇ ਨਹੀਂ ਵਰਡ ਅਸੀਂ ਯੂਜ਼ ਕਰਾਂਗੇ ਬਟ ਇੱਕ ਸਟੈਂਡਰਡ ਜਿਹੜਾ ਆਪਰੇਟਿੰਗ ਪ੍ਰੋਸੀਜਰ ਸੀਗਾ ਜਦੋਂ ਸਾਡਾ ਇਹ ਬੰਦਾ ਅਸੀਂ ਪਹਿਲਾਂ ਦੋ ਬੰਦੇ ਅਰੈਸਟ ਕੀਤੇ ਉਹਨਾਂ ਨੂੰ ਦੱਸਿਆ ਕਿ ਸਾਡਾ ਤੀਜਾ ਸਾਥੀ ਜਿਹੜਾ ਉਹ ਫੌਜ ਦੇ ਵਿੱਚ ਟਿਬੜੀ ਕੈਂਟ ਵਿੱਚ ਪੋਸਟਡ ਹੈ ਸੋ ਅਸੀਂ ਆਰਮੀ ਦੇ ਜਿਹੜੇ ਸੀਨੀਅਰ ਅਫੀਸ਼ਰਸ ਨੂੰ ਰਾਹੀਂ ਐਸਐਸਪੀ ਸਾਹਿਬ ਉਹਨਾਂ ਨੇ ਉਹਨਾਂ ਨਾਲ ਤਾਲਮੇਲ ਕੀਤਾ ਤੇ ਉਹਨਾਂ ਨੂੰ ਪ੍ਰੋਸੀਜਰ ਦੇ ਅਕੋਰਡਿੰਗਲੀ ਅਸੀਂ ਉਹਨਾਂ ਨੂੰ ਨਾਮਜ਼ਦ ਕਰਕੇ ਅਸੀਂ ਉਹਦਾ ਵਾਰੰਟ ਜਿਹੜਾ ਹਾਸਿਲ ਕਰ ਇਹ ਸਾਨੂੰ ਇਹ ਹੈਂਡਓਵਰ ਕੀਤਾ ਸੋ ਮੁਸ਼ਕਰ ਨਹੀਂ ਬਟ ਇੱਕ ਪ੍ਰੋਸੀਜਰ ਜਿਹੜਾ ਹੈ ਉਹ ਲੀਗਲੀ ਸਾਰਾ ਫਾਲੋ ਕੀਤਾ ਗਿਆ ਹਾਂਜੀ ਫੈਮਲੀ ਬੈਕਗਰਾਉਂਡ ਜੀ ਗਰੀਬ ਕਰਦੇ ਨੇ ਇਹਨਾਂ ਨੇ ਇਹੀ ਆਪਣਾ ਜਿਹੜਾ ਇਨੀਸ਼ੀਅਲ ਹਰ ਕੋਈ ਜਿਹੜਾ ਦੋਸ਼ੀ ਹੈ ਇਹ ਜਦੋਂ ਵੀ ਕੋਈ ਅਪਰਾਧ ਕਰਦਾ ਹੈ ਤੇ ਪ੍ਰਾਇਮਰੀਲੀ ਆ ਕੇ ਜਦੋਂ ਪੁੱਛ ਕੇ ਕੀਤੀ ਜਾਂਦੀ ਹੈ ਤੇ ਇੱਕੋ ਹੀ ਜਵਾਬ ਹੁੰਦਾ ਹੈ ਜੀ ਗਰੀਬ ਕਰਦੇ ਆ ਤੇ ਇਸ ਕਰਕੇ ਅਸੀਂ ਇਹ ਜੁਰਮ ਕਰ ਲਿਆ ਬਟ ਇਹਨਾਂ ਦੀ ਜਿਹੜੀ ਹੁਣ ਫੈਮਿਲੀ ਬੈਕਗ੍ਰਾਉਂਡ ਆ ਪੂਰੀ ਚੈੱਕ ਕੀਤੀ ਜਾਏਗੀ ਤੇ ਇਹਨਾਂ ਨੇ ਇਹ ਜਿਹੜਾ ਵਾਰਦਾਤਾ ਨੇ ਇਹ ਦੋ ਵਾਰਦਾਤਾ ਤੇ ਇਹਨਾਂ ਨੇ ਕਰ ਦਿੱਤੀਆਂ ਸੀਗੀ ਤੇ ਦੋਨੋਂ ਵਾਰਦਾਤਾ ਦੇ ਵਿੱਚ ਅਟੈਂਪਟ ਹੋਈ ਸੀਗੀ ਸੋ ਇਨੀਸ਼ੀਅਲੀ ਇਹਨਾਂ ਨੇ ਇਹੀ ਦੱਸਿਆ ਕਿ ਧੁੰਦ ਦੇ ਦਿਨਾਂ ਦਾ ਫਾਇਦਾ ਕਿਉਂਕਿ ਠੰਡ ਲੇਟ ਪੈ ਰਹੀ ਐ ਧੁੰਦੇ ਦਿਨ ਹੁਣ ਸਟਾਰਟ ਹੋਏ ਨੇ ਸੋ ਇਹਨਾਂ ਦਾ ਇੱਕ ਟਾਰਗੇਟ ਸੀਗਾ ਕਿ ਹੋਰ ਵੀ ਜੜੀਆਂ ਏਟੀਐਮਸ ਨੇ ਜਾਂ ਬੈਂਕਸ ਨੇ ਇਹਨਾਂ ਨੂੰ ਲੁੱਟਿਆ ਜਾਵੇ ਜੇਕਰ ਨੁਕਸਾਨ ਹੁੰਦਾ ਦੋਨੋਂ ਏਟੀਐਮਸ ਦਾ ਕਿੰਨਾ ਵੱਡਾ ਨੁਕਸਾਨ ਹੋ ਸਕਦਾ ਜੀ ਇਹ ਅਸੀਂ ਪਾਰਟਿਕੂਲਰਲੀ ਤੁਹਾਨੂੰ ਕੋਈ ਫਿਗਰ ਮੈਂ ਆਊਟ ਆਫ ਸੀਕਰੇਸੀ ਆਊਟ ਆਫ ਇਨਵੈਸਟੀਗੇਸ਼ਨ ਅਸੀਂ ਤੁਹਾਨੂੰ ਪਾਰਟਿਕੂਲਰ ਅਮਾਉਂਟ ਨਹੀਂ ਦੱਸ ਸਕਦੇ ਕਿ ਕਿੰਨੀ ਅਮਾਉਂਟ ਦਾ ਉੱਥੇ ਨੁਕਸਾਨ ਹੋ ਸਕਦਾ ਬਟ ਹਾਂ ਜੇਕਰ ਇਹ ਕਾਮਯਾਬ ਹੋ ਜਾਂਦੇ ਤੇ ਸਰਕਾਰ ਨੂੰ ਜਾਂ ਜਿਹੜੇ ਸਾਡੇ ਬੈਂਕਸ ਨੇ ਜਾਂ ਜਿਹੜੇ ਸਾਡੇ ਟੈਕਸ ਪੇਅਰ ਪਬਲਿਕ ਨੇ ਉਹਨਾਂ ਨੂੰ ਕਾਫੀ ਨੁਕਸਾਨ ਹੁੰਦਾ ਇਹਨਾਂ ਦਾ ਪਹਿਲਾਂ ਵੀ ਕੋਈ ਮਾਮਲਾ ਦਰਜ ਹੋਇਆ ਸੀ ਜੀ ਅਸੀਂ ਇਹਨਾਂ ਦੇ ਜਿਹੜੇ ਫੌਜੀ ਹੈ ਜਿਹੜਾ ਆਪਣਾ ਪ੍ਰਵੀਨ ਕੁਮਾਰ ਹੈ ਉਹਦੇ ਮਜੀਦ ਪੁੱਛਕੇ ਵਿੱਚ ਸਾਹਮਣੇ ਆਇਆ ਕਿ ਇਹਦੇ ਪਿੰਡ ਜਿਹੜਾ ਹਰਿਆਣਾ ਉੱਥੇ ਵੀ ਇਹਦਾ ਲੜਾਈ ਝਗੜੇ ਦਾ ਕੋਈ ਮਸਲਾ ਹੈ ਤੇ ਇਹ ਸਿਲੀਗੁੜੀ ਇਸ ਤੋਂ ਪਹਿਲਾਂ ਸਿੱਕ ਪੋਸਟਡ ਸੀਗਾ ਤੇ ਉੱਥੇ ਵੀ ਕੋਈ ਲੜਾਈ ਝਗੜੇ ਦਾ ਮਸਲਾ ਹੈ ਬਟ ਅਸੀਂ ਇਹ ਸਾਰਾ ਕਿਉਂਕਿ ਅੱਜ ਹੀ ਇਹਨੂੰ ਰਾਤੀ ਇਹਨਾਂ ਨੇ ਸਾਨੂੰ ਹੈਂਡਓਵਰ ਕੀਤਾ ਤੇ ਹੁਣ ਅਸੀਂ ਇਹਦਾ ਰਿਮਾਂਡ ਲੈ ਕੇ ਪ੍ਰੋਪਰ ਏਰੀਆ ਇਨਵੈਸਟੀਗੇਸ਼ਨ ਕਰਾਂਗੇ ਜਿਹੜੇ ਦੂਸਰੇ ਦੋ ਉਹਨਾਂ ਦੀ ਵੀ ਕੋਈ ਬੈਕਗ੍ਰਾਉਂਡ ਕਿ ਨਾ ਹਜੇ ਤੱਕ ਨਹੀਂ ਆਈ ਬਟ ਅਸੀਂ ਵੈਰੀਫਾਈ ਕਰ ਰਹੇ ਹਾਂ ਜਿਹੜਾ ਦਾ ਕਿਸ ਨਾਲ ਕੰਟੈਕਟ ਜੀ ਮਤਸਿਆ ਜੀ ਉਹ ਇਹ ਉੱਥੇ ਪੋਸਟਡ ਸੀਗਾ ਤੇ ਇਹ ਉੱਥੇ ਪ੍ਰਾਈਵੇਟ ਤੌਰ ਤੇ ਕੰਮਕਾਜ ਕਰਦਾ ਸੀਗਾ ਸੋ ਇਹ ਕੈਂਟ ਦੇ ਅੰਦਰ ਹੀ ਇਹਨਾਂ ਦਾ ਤਾਲਮੇਲ ਹੋਇਆ ਇੱਕ ਦੂਜੇ ਨੂੰ ਜਾਣੇ ਨੇ ਤੇ ਜਿਹੜਾ ਤੀਜਾ ਦੋਸ਼ੀ ਹੈ 골ਡੀ ਇਹ ਹੀਰੇ ਮਸੀ ਦਾ ਜਾਣਕਾਰ ਸੀਗਾ ਸੋ ਇੱਕ ਕੈਂਟ ਵਿੱਚ ਪੋਸਟਡ ਇੱਕ ਕੈਂਟ ਵਿੱਚ ਪ੍ਰਾਈਵੇਟ ਤੌਰ ਤੇ ਕੰਮ ਕਰ ਰਿਹਾ ਤੇ ਤੀਜਾ ਜਿਹੜਾ ਹੈਗਾ ਦੂਸਰੇ ਦੋਸ਼ੀ ਦਾ ਜਿਹੜਾ ਸਾਥੀ ਸੀਗਾ ਸੋ ਇਸ ਕਰਕੇ ਇਹ ਤਿੰਨਾਂ ਦਾ ਜਿਹੜਾ ਹੈਗਾ ਤਾਲਮੇਲ ਆਪਸ ਵਿੱਚ ਹੋ ਗਿਆ ਜੀ ਹਰ ਜੀ ਅਸੀਂ ਇਹਦਾ ਪੂਰਾ ਜਿਹੜਾ ਟੈਨਿਓਰ 2011 ਦਾ ਭਰਤੀ ਹੈ ਜੋ ਇਹਨੇ ਇਨੀਸ਼ੀਅਲੀ ਦੱਸਿਆ ਇਹਦਾ ਹੁਣ ਕਿੱਥੇ ਕਿੱਥੇ ਪੋਸਟਡ ਰਿਹਾ ਹੈ ਕੀ ਕੀ ਇਹਦੇ ਰਹੇ ਨੇ ਪਿਛਲੀ ਪੋਸਟਿੰਗਸ ਕਿੱਥੇ ਰਹੀਆਂ ਨੇ ਕੀ ਇਹਦਾ ਰਿਕਾਰਡ ਰਿਹਾ ਉਹ ਸਾਰਾ ਅਸੀਂ ਚੈੱਕ ਕਰਾਂਗੇ